ਹਾਂਜੀ, ਕੀ ਹਾਲ ਚਾਲ ਹੈ? ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੁਹਾਨੂੰ ਜੰਗਲੀ ਸੂਰਾਂ ਦੀ ਦਹਿਸ਼ਤ ਦਿਖਾਉਣੇ ਆ, ਕਿੰਨਾ ਨੁਕਸਾਨ ਕਰਦਾ ਇਹ ਖੇਤੀ ਦਾ। ਇਹ ਸਾਡੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਜਿਵੇਂ ਪਹਿਲਾਂ ਚਿੱਤਾ ਆਇਆ ਤੀ ਸ਼ੇਰ, ਹੁਣ ਸਾਡੇ ਇੱਧਰ ਸੂਰਾਂ ਦਾ ਦੌਰ ਚੱਲਦਾ, ਜੰਗਲੀ ਸੂਰਾਂ ਦਾ। ਤੁਹਾਨੂੰ ਦਿਖਾਉਣਾ ਕਿਵੇਂ ਨੁਕਸਾਨ ਕਰਦਾ ਫਸਲਾਂ ਦਾ ਇਹ। ਪੂਰੀ ਦਹਿਸ਼ਤ ਮਚਾਈ ਹੋਈ ਇਹਨਾਂ ਨੇ, ਕੁਛ ਨਹੀਂ ਛੱਡਦੇ ਕਿਸੇ ਦਾ। ਆਹ ਦੇਖੋ, ਆਹ ਖਾਲ ਆਪਣਾ, ਖਾਲ ਦੇਖੋ ਕਿਵੇਂ ਪੱਟਿਆ, ਜਿਵੇਂ ਆਪਾਂ ਆਲੂ ਪੱਟਦੇ ਨੇ ਆ ਪੱਟਾਂ ਤੋਂ, ਐ ਖਾਲ ਪੱਟਤਾ ਸਾਰਾ। ਇੱਧਰ ਦਿਖਾਉਣਾ ਤੁਹਾਨੂੰ ਹੋਰ ਅੱਗੇ, ਇਹ ਸੂਰਾਂ ਨੇ ਕਰਿਆ ਸਾਰਾ। ਆਹ ਦੇਖੋ, ਜਿਵੇਂ ਟਰੈਕਟਰ ਨਹੀਂ ਮਾਰਦਾ ਸਲਿੱਪਾਂ ਐ ਮਿੱਟੀ, ਐ ਪੱਟਤਾ ਸਾਰਾ ਖਾਲ। ਉਹ ਦੇਖੋ ਸਾਰਾ ਤੁਰ ਤੱਕ। ਇੱਧਰ ਲਵੇ ਲਵੇ ਖੁੱਡ ਵੀ ਖਰਾਬ ਕਰਤਾ ਕਣਕ ਦਾ ਇਹਨਾਂ ਨੇ। ਕਿਸੇ ਤੋਂ ਨਹੀਂ ਡਰਦੇ ਇਹ, ਕੁੱਤਿਆਂ ਕੱਤਿਆਂ ਦਾ ਸਭ ਦੇ ਮਗਰ ਪੈ ਜਾਂਦੇ। ਜੰਗਲੀ ਸੂਰ ਹੈ ਇਹ, ਸਾਡੇ ਹੁਣੀ ਆਇਆ ਪਿਛਲੇ ਸਾਲ ਦੇ, ਪਹਿਲਾਂ ਇੱਕ, ਇੱਕ ਦੀ, ਹੁਣ ਤਾਂ ਕਹਿੰਦੇ ਕਾਫੀ ਹੋ ਗਏ, ਛੇ ਸੱਤ ਸੁਣੀ ਦੇ ਨੇ। ਕਿਸੇ ਦੀ ਸਬਜ਼ੀ ਨਹੀਂ ਛੱਡਦੇ, ਕਿਸੇ ਦੇ ਗੰਨੇ ਨਹੀਂ ਛੱਡਦੇ, ਗੰਨੇ ਵੀ ਚੂਪ ਲੈਂਦੇ ਆ, ਬੰਦਿਆਂ ਨੂੰ ਗੰਨੇ ਚੂਪ ਕੇ ਛੱਡ ਦਿੰਦੇ ਆ, ਐਡੇ ਹੁਸ਼ਿਆਰ ਨੇ। ਚਾਰ ਪਾਏ ਹੋਏ ਡੰਗਰਾਂ ਵਾਸਤੇ, ਉਹਨਾਂ ਦਾ ਬਹੁਤ ਨੁਕਸਾਨ ਕਰਦੇ ਆ। ਆਹ ਦੇਖੋ, ਧੁਰ ਤੱਕ ਸਾਰਾ ਖਾਲ ਖਰਾਬ ਕਰਤਾ, ਐਂ ਕਦੇ ਇੱਧਰੋਂ ਪੱਟਤਾ, ਕਦੇ ਇੱਧਰੋਂ ਪੱਟਤਾ। ਆਹ ਲਵੇ ਕਣਕ ਦੇਖੋ ਕਿਵੇਂ ਮੱਧੀ ਹੈ, ਪੱਟ ਪੱਟ ਮਾਰੀ ਜਿਵੇਂ ਮਸ਼ੀਨ ਨੇ ਪੱਟੀ ਹੁੰਦੀ ਹੈ, ਟਰੈਕਟਰ ਨੇ ਸਲਿੱਪ ਮਾਰੇ ਹੁੰਦੇ ਨੇ। ਉਹ ਦੇਖ ਕਿਵੇਂ ਇੱਧਰ ਦੂਰ ਤੱਕ ਨਹੀਂ ਪਈ ਮਿੱਟੀ। ਉਹ ਗਾਹਾਂ ਅੱਗੇ ਵੀ, ਇੱਧਰ ਪਿੱਛੇ ਥੋੜ੍ਹਾ ਜਿਹਨੇ ਬਣਾ ਲਿਆ ਆਪ ਢਾਹ ਦੀ। ਐਂ ਨੁਕਸਾਨ ਕਰਦੇ ਆ ਇਹ ਫਸਲਾਂ ਦਾ, ਪੂਰੀ ਦਹਿਸ਼ਤ ਮਚਾ ਰੱਖੀ ਇਹਨਾਂ ਨੇ ਹੁਣ ਸਾਡੇ ਇੱਧਰ ਮਾਲਵੇ ਸੰਗਰੂਰ ਜ਼ਿਲ੍ਹੇ 'ਚ ਕਈ ਪਿੰਡਾਂ 'ਚ। ਸਬਜ਼ੀ ਨਹੀਂ ਛੱਡਦੇ, ਜਿਵੇਂ ਬਾੜੀ ਬੂੜੀ ਸਭ ਤਹਿਸ ਮਹਿਸ ਕਰ ਦਿੰਦੇ ਆ, ਚਾਰ ਪੱਟ ਦਿੰਦੇ ਆ। ਬਥੇਰੀਆਂ ਤਾਰਾਂ ਤੂਰਾਂ ਲਾਈਆਂ ਲੋਕਾਂ ਨੇ, ਕੋਈ ਅਸਰ ਨਹੀਂ ਹੁੰਦਾ ਇਹਨਾਂ ਤੇ। ਹੁਸ਼ਿਆਰ ਬਹੁਤ ਹੈ, ਜੇ ਕੋਈ ਕਰੰਟ ਛੱਡਦੇ ਕਰੰਟ ਤੋਂ ਵੀ ਨਹੀਂ ਡਰਦੇ। ਹੁਸ਼ਿਆਰ ਨੂੰ ਲਵੀ ਲੱਗਦੇ ਫਿਰ ਪਤਾ ਲੱਗ ਜਾਂਦਾ ਵੀ ਕਰੰਟ ਹੈ, ਐਡੇ ਹੁਸ਼ਿਆਰ ਆ। ਡਾਂਗ ਡੂੰਗ ਦਾ ਤਾਂ ਕੋਈ ਅਸਰ ਨਹੀਂ ਹੁੰਦਾ ਨਾ ਕਿ ਘਿਰਨ, ਇਹ ਬਹੁਤ ਤੇਜ਼ ਚੱਲਦੇ ਆ, ਫਾਸਟ ਹੀ ਵਾਲੇ, ਮਿੰਟਾਂ ਸਕਿੰਟਾਂ ਦੀ ਹੀ ਲੰਘ ਜਾਂਦੇ ਇਹ, ਕਈ ਕਿੱਲਿਆਂ ਦੀ ਵਾਹੀ ਤਾਂ ਇਹ, ਐਡੇ ਹੁਸ਼ਿਆਰ ਨੇ। ਉਹ ਉੱਥੇ ਆਪਾਂ ਖਾਲ ਦੁਬਾਰੇ ਬਣਾਇਆ, ਪਹਿਲਾਂ ਮਗਰੋਂ ਇੱਧਰੋਂ ਸਾਰਾ ਖਾਲ ਪੱਟਿਆ ਪਿਆ, ਮੂਹਰੋਂ ਇੱਥੋਂ ਇੰਨਾ ਖਾਲ ਖਰਾਬ ਕਰਤਾ। ਇਹ ਪਹਿਲਾਂ ਹੁੰਦੇ ਹੁਸ਼ਿਆਰਪੁਰ ਜ਼ਿਲ੍ਹੇ 'ਚ ਦੇਖਿਆ ਮੈਂ ਤਾਂ, ਉੱਧਰ ਮਸ਼ੀਨ ਵਗੈਰਾ ਲੈ ਕੇ ਜਾਂਦੇ ਜਦੋਂ, ਜਾਂ ਅੰਮ੍ਰਿਤਸਰ 'ਚ, ਕਿਉਂਕਿ ਉੱਧਰ ਜੰਗਲ ਏਰੀਆ ਥੋੜ੍ਹਾ ਜ਼ਿਆਦਾ ਹੈ, ਦਰਖਤ ਜ਼ਿਆਦਾ ਨੇ, ਨਹਿਰਾਂ ਨੂਰਾਂ ਕਾਫੀ ਨੇ। ਇਹ ਸਾਡੇ ਤਾਂ ਇੱਧਰ ਪਤਾ ਨਹੀਂ ਕਿੱਥੋਂ ਆ ਗਏ ਇਹ, ਪਤਾ ਨਹੀਂ ਨਾਲੇ 'ਚ ਤੁਰ ਤੁਰ ਕੇ ਆ ਗਏ, ਕਿਉਂਕਿ ਸਾਡੇ ਨਾਲਾ ਲੰਘਦਾ ਪਿੰਡ ਵਿੱਚ ਦੀ, ਸਰਹੰਦ ਤੋਂ ਚੱਲਦਾ ਜਿਹੜਾ, ਉੱਧਰ ਅਨੰਦਪੁਰ ਵਾਲੀ ਸਾਈਡ ਤੋਂ ਆ ਗਏ। ਬਹੁਤ ਦਸਵੇਂ ਸਾਰੀ ਵੱਟ ਦੇਖੋ ਦੁਬਾਰੇ ਬਣਾਈ ਆ, ਉਹ ਤੱਕ ਇੱਧਰੋਂ ਉਹ ਪਿੱਛੇ ਤੱਕ, ਇਹ ਲਵੇ ਲਵੇ ਸਾਰੀ ਪੱਟਦੀ ਨੇ, ਸਾਰਾ ਖਾਲੀ ਪੱਟਦਾ ਤੀ, ਪਤਾ ਨਹੀਂ ਕਿਵੇਂ ਪੱਟਦੇ ਨੇ। ਰਾਤ ਨੂੰ ਆਉਂਦੇ ਆ, ਪੂਰੀ ਦਹਿਸ਼ਤ ਮਚਾਈ ਸਾਡੇ ਇੱਧਰ।
ਪਹਿਲਾਂ ਉੱਧਰ ਹੁੰਦੇ ਤੇ ਇਹ ਹੁਸ਼ਿਆਰਪੁਰ ਜ਼ਿਲ੍ਹੇ 'ਚ, ਹੁਣ ਸਾਡੇ ਆ ਗਏ ਇੱਧਰ। ਉਹ ਸਾਹਮਣੇ ਸਾਡੇ ਇੱਥੇ ਡੇਰਾ ਇੱਕ, ਉਹ 'ਚ ਕਾਫੀ ਦਰਖਤ ਹੈ ਕਈ ਕਿੱਲਿਆਂ 'ਚ, ਪਤਾ ਨਹੀਂ ਉਹਦੇ ਵਿੱਚ ਰਹਿੰਦੇ ਨੇ। ਨਾਲੇ 'ਚ ਤਿਰਕੇ ਲਾ ਦੇ ਨੇ, ਨਾਲੇ 'ਚ ਤਿਰਕੇ ਆਏ ਹੁੰਦੇ ਨੇ ਪਾਣੀ ਪੂਣੀ 'ਚ। ਪਿੰਡ ਦੇ ਪਰਲੇ ਪਾਸੇ ਨਾਲਾ ਲੰਘਦਾ। ਸਾਡੇ ਤਾਂ ਬਹੁਤ ਨੇ ਨੁਕਸਾਨ ਕਰ ਰਿਹਾ ਉਰੇ, ਬਾੜੀ ਬੂੜੀ ਤਾਂ ਜਮੀ ਨਹੀਂ ਕਿਸੇ ਛੱਡਦੇ।